ਜਿਹੜਾ ਕਤਲ ਲਈ ਗੁੱਥੀ ਨੂੰ ਸਿਝਾਇਆ ਤੁਸੀਂ ਘੰਟਿਆਂ ਦੇ ਵਿੱਚ ਕੀ ਕਰਨਾ ਚਾਹੁੰਦੇ ਜੀ ਕੱਲ ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਆ ਦੇ ਵਿੱਚ ਦੀਵਾਰ ਦਾ ਤੈ ਜੀ ਇਹ ਕੀਆ ਪੁਰਚੰਗਰ ਪਿੰਡ ਪੈਂਦਾ ਇੱਥੇpropto ਦੀ ਹੱਦ ਨਾਲ ਲੱਗਦਾ ਉੱਥੇ ਪਿੰਡ ਤੋਂ ਕੱਲ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਹੈ ਇੱਕ ਉਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਪੱਠੇ ਤੇ ਲੇਬਰ ਦਾ ਕੰਮ ਕਰ ਰਿਹਾ ਸੀਗਾ ਜਿਹਦਾ ਨਾਂ ਸ਼ੈਂਕੀ ਸੀਗਾ ਤੇ ਉਹਦੇ ਪੰਜ ਬੱਚੇ ਨੇ ਤੇ ਇੱਕ ਉਹਦੀ ਵਾਈਫ ਹੈਗੀ ਆ ਉਹ ਨਾਲ ਉੱਥੇ ਰਹਿੰਦੇ ਸੀਗੇ ਤੇ ਲੀਬਰ ਦਾ ਕੰਮ ਕਰਦੇ ਸੀਗੇ ਉਹ ਰਾਤੋਂ ਮਿਸਿੰਗ ਸੀਗਾ ਤੇ ਸਵੇਰੇ ਜਿਹੜੀ ਹੈਗੀ ਸਾਡੇ ਕੋਲੇ ਇਹ ਤਲਾਹ ਆਂਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਦ ਹੈਗੀ ਹੈ ਮਿਆਪੁਰ ਚਾਂਗਰ ਦੇ ਵਿੱਚ ਹੀ ਉੱਥੇ ਕੋਈ ਦੋ ਨਿਹੰਗ ਸਿੰਘ ਹੈਗੇ ਨੇ ਉਹਨਾਂ ਨੇ ਉਹਨੂੰ ਜੋ ਇਲੀਗਲੀ ਕਨਫਾਈਮ ਕੀਤਾ ਹੋਇਆ ਤੇ ਉੱਥੇ ਕਟਮਾਰਕ ਕੀਤੀ ਆ ਤੇ ਉੱਥੇ ਉਹਦੀ ਮੌਤ ਹੋਈ ਇਹਦੇ ਸੰਬੰਧ ਦੇ ਵਿੱਚ ਜਿਹੜਾ ਸ਼ੈਂਕੀ ਮ੍ਰਿਤਕ ਹੈ ਉਹਦੀ ਵਾਈਫ ਕੈਂਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ 70 ਅਧੀਨ ਤਾਰਾਤ 103 ਤੇ 126 2 ਬੀ ਐਨ ਐਸ ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ ਜਿਹੜੇ ਦੋਨੋਂ ਦੋਸ਼ੀ ਹੈਗੇ ਨੇ ਇਹਨਾਂ ਦਾ ਨਾਮ ਹੈ ਇੱਕ ਤਾਂ ਹੈ ਸੁਧਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ ਜੋ ਪਿੰਡ ਕੋਟਲੀ ਥਾਣਾ ਮੁਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੋਲੀ ਤਹਿਸੀਲ ਖਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਹੈ ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਸਰ ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਹੈਗਾ ਹਾਂਜੀ ਇਹਨਾਂ ਦਾ ਜਿਹੜਾ ਹੈਗਾ ਜਿਹੜਾ ਆਪਣਾ ਸੁਦਾਗਰ ਸਿੰਘ ਹੈ ਇਹਦੇ ਤੇ 42 ਨੰਬਰ ਮੁਕਦਮਾ ਹੈ 2010 ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ ਤੇ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੀਤ ਸਿੰਘ ਇਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜਿਆ। ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੀ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਮਿੱਤਰ ਨੂੰ ਮਿਲਣ ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਰਕ ਕੋਲੇ ਚਲਾ ਗਿਆ। ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪ ਦਾ ਬੰਦੀ ਬਣਾ ਲਿਆ ਵੀ ਸ਼ੱਕੀ ਜਾਪਦੇ ਹੋਏ। ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ। ਜਦੋਂ ਇਹ ਗੱਲ ਸਵੇਰ ਉਦੀ ਵਾਈਫ ਨੂੰ ਪਤਾ ਲੱਗ ਗਿਆ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ ਸਮਾਦ ਦੇ ਉੱਤੇ ਹੈ ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ ਜਦੋਂ ਉੱਥੇ ਜਾ ਕੇ ਉਹ ਦੇਖਦੀ ਹੈ ਤਾਂ ਉਹਦਾ ਹਸਬੰਡ ਉਸ ਟਾਈਮ ਉੱਥੇ ਜ਼ਖਦਾ ਸੀਗਾ ਉੱਥੇ ਪਰ ਉਹ ਉਹਦੇ ਤੇ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ ਉਹ ਥਲੇ ਡਿੱਗਿਆ ਹੋਇਆ ਉਹਨੇ ਉਸ ਟਾਈਮ ਉੱਥੇ ਜਿਹੜੇ ਆ ਸੁਦਾਗਰ ਤੇ ਇੰਦਰਜੀਤ ਆ ਦੋਨਾਂ ਨੂੰ ਰਿਕਵੈਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਹੈ ਵੀ ਇਹਨੂੰ ਮੇਰੇ ਨਾਲ ਜਾਣ ਤੱਕ ਜਾਵੇ ਦਾ ਇਲਾਜ ਕਰਾਉਣਾ ਜ਼ਰੂਰੀ ਹੈ ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ ਕਾਫੀ ਰਿਕਵੈਸਟ ਵਗੈਰਾ ਕੀਤੀ ਤੇ ਆਪਣਾ ਉਹਨਾਂ ਦੱਸਿਆ ਵੀ ਕਿ ਅਸੀਂ ਉਹਨੂੰ ਲੋਕਲ ਹੀ ਲੇਬਰ ਕਰਦੇ ਆ ਮੈਂ ਵਾਈਫ ਆ ਸਾਰਾ ਕੁਝ ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਦਰਾਤਮ ਘਾਕੇ ਤੋਰਤਾ ਤੇ ਉਹਨੂੰ ਉੱਥੋਂ ਲਿਜਾਣ ਨਹੀਂ ਦਿੱਤਾ ਫਿਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ ਉਦੋਂ ਵੀ ਉਹ ਸੈਕ ਰਿਆ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਆ ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਂ ਦੇ ਵਿੱਚ ਮੌਕੇ ਤੇ ਦਮ ਤੋੜਤਾ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀ ਜੀ ਇਹ ਸਾਰਾ ਮਾਨੀ ਕੋਰਟ ਦੇ ਕੇ ਕਸਤਾ ਕਿੰਨੇ ਦਿਨ ਦਾ ਬਹੁਤ ਸਮਾਨ ਮਿਲਿਆ ਜੀ ਅੱਜ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨੀ ਕੋਰਟ ਉਲ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਗੇ ਇਹਨਾਂ ਦੀ ਪੁੱਛ ਕੇ ਛੋੜ ਕੀਤੀ ਜਾਊਗੀ ਮੌਤ ਦੇ ਕਾਰਨ ਵਾਸਤੇ ਕੋਈ ਖਿਆਲ ਰਸਤ ਤੁਹਾਡੇ ਕਿਉਂ ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ ਚ ਆਇਆ ਜੀ ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ ਉਹਦੇ ਨਾਲ ਜਿਹੜਾ ਹੈਗਾ ਉਹਦੀ ਕਟਮਾਰ ਕੀਤੀ ਗਈ ਹੈ ਬਾਕੀ ਜਿਹੜਾ ਹੈਗਾ ਉਹ ਵੀ ਹੁਣ ਦਰਾਂ ਦੇ ਤਫਤੀਸ਼ ਜਿਹੜਾ ਹੈਗਾ ਉਹ ਹੋ ਹੈ ਜਾਂ ਕੋਈ ਹੋਰ ਵੈਪਨ ਹੈਗਾ ਉਹ ਬਰਾਮਦ ਕਰਵਾਇਆ ਜਾ ਉੱਚ-ਉੱਚ ਕਰਕੇ ਮਰਨਾਂ ਦੀ ਕਰਨਾ ਨਾ ਮਮਾਂ ਯਾਨਤ ਲਈ ਮਰਨ ਦਾ ਇਹ ਕਰਨ ਸਾਹਮਣੇ ਇਹੀ ਆ ਰਿਹਾ ਜੀ ਕਿ ਇਹਨਾਂ ਨੂੰ ਜਾਂ ਤਾਂ ਕੋਈ ਸ਼ੱਕੀ ਲੱਗਿਆ ਬੰਦਾ ਪਰ ਉਸ ਤੋਂ ਬਾਅਦ ਇਹ ਆਪ ਕਾਨੂੰਨ ਨੂੰ ਸਾਰੇ ਨੂੰ ਆਪ ਦੇ ਹੱਥ ਚ ਲੈ ਲਿਆ ਕੁੱਟਮਾਰ ਕੀਤੀ ਗਈ ਅਗਰ ਕੋਈ ਇਹੋ ਜੀ ਗੱਲ ਸ਼ੱਕੀ ਸੀ ਜੀ ਤੇ ਜਦੋਂ ਵਾਈਫ ਉਹਦੀ ਆ ਗਈ ਸੀ ਜਾਂ ਪਿੰਡ ਦੇ ਨਾਲ ਲੋਕਲ ਪਿੰਡ ਸੀਗਾ ਉੱਥੋਂ ਜਾ ਕੇ ਐਯਬ ਜਿੱਤਾ ਦਾ ਸੌਦਾ ਸੀਗਾ ਜੇ ਕੋਈ ਇਹੋ ਜੀ ਗੱਲਬਾਤ ਹੈ ਕੁੱਟਣ ਮਾਰਾ ਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਜੇ ਬੰਦੇ ਨੂੰ ਓਵਰ ਪਾਵਰ ਕਰ ਲਿਆ ਗਿਆ ਸੀਗਾ ਤਾ ਇਮੀਡੀਏਟਲੀ ਉਹ ਚੀਜ਼ ਕੀਤੀ ਜਾਂਦੀ ਬਟ ਉਹਨੂੰ ਘੁੱਟਿਆ ਮਾਰਿਆ ਗਿਆ ਜਦੋਂ ਪਰਿਵਾਰ ਆਇਆ ਉਹਨਾਂ ਨੂੰ ਹੈਂਡਓਵਰ ਵੀ ਨਹੀਂ ਕੀਤਾ ਗਿਆ ਤੇ ਉਹਦਾ ਫੋਨ ਲੱਗਦਾ ਰਿਹਾ ਉਹ ਬੰਦਾ ਉੱਥੇ ਹੀ ਪਿਆ ਰਿਹਾ ਉਹ ਜਦੋਂ ਉੱਥੇ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਫੇਰ ਜਾ ਕੇ ਜਿਹੜਾ ਹੈਗਾ ਇਹਨੂੰ ਲੈ ਕੇ ਜਾਣ ਦੀ ਗੱਲ ਬਣ ਚੱਲਦੀ ਹੈ ਨਾਲ ਦੀ ਨਾਲ ਹੀ ਉਹਦੀ ਉੱਥੇ ਉਹ ਤੱਕ ਉਹ ਆਪਣਾ ਜਿਹੜਾ ਹੈਗਾ ਉਹਦਾ ਡੈਮੇਜ ਹੋ ਚੁੱਕਾ ਸੀ ਜ਼ਿਆਦਾ ਤੇ ਉਹਦੀ ਡੈਥ ਹੋ ਗਈ ਜਿਹੜੀ ਪਿੰਡਾਂ ਨੂੰ ਪਤਾ ਲੱਗਦਾ ਵੀ ਹੈ ਕਿ ਜਿਹੜੀ ਨਿਆਂਦੰਸ਼ੀ ਸੀ ਕਿ ਚੈਲੈਂਜਿੰਗ ਹੈ ਨਹੀਂ ਉਹ ਨਸ਼ਾ ਕੀਤਾ ਰਹੀਗਾ ਜਿਹੜਾ ਮ੍ਰਿਤਕ ਸੀਗਾ ਜੀ ਇਹ ਤਾਂ ਹੁਣ ਪੋਸਟਮਾਰਟ ਬਾਕੀ ਜਿਹੇ ਜਿਹੇ ਕਿਸੇ ਦੀ ਕੰਡੀਸ਼ਨ ਹੋਵੇ ਕਿਸੇ ਨੂੰ ਕੁੱਟਣ ਮਾਰਨ ਦਾ ਤਾਂ ਕਿਸੇ ਕੋਲ ਵੀ ਅਧਿਕਾਰ ਨਹੀਂ ਹੈਗਾ ਜੀ ਉਹ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਕੇ ਜਦੋਂ ਇੱਥੇ ਪੁਲਿਸ ਅਵੇਲੇਬਲ ਹੈ ਤੇ ਸਾਹਮਣੇ ਦੇ ਵਿੱਚ ਲੋਕ ਉੱਥੇ ਹੈਗੇ ਨੇ ਤਾਂ ਮਤਲਬ ਕਿਸੇ ਨੂੰ ਕੁੱਟ ਮਾਰ ਕੇ ਬੰਦੀ ਬਣਾ ਕੇ ਰੱਖਣ ਦਾ ਤਾਂ ਕੋਈ ਤੁਕੀ ਨਹੀਂ ਬਣਦਾ ਇਹ ਤਾਂ ਬੜਾ ਹੀ ਜਿਹੜਾ ਹਿਨियस ਆਫੈਂਸ ਹੈਗਾ ਇਸ ਤਰੀਕੇ ਨਾਲ ਜਿਹੜਾ ਹੋਇਆ ਤਾਂ ਉਹਦੇ ਵਿੱਚ ਹੁਣ ਜਿਹੜਾ ਹੈ ਅਰੈਸਟ ਕਰ ਲਿਆ ਗਿਆ ਬਾਕੀ ਪੁੱਛਗਿੱਛ ਦੇ ਵਿੱਚ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਅਸੀਂ ਫਿਰ ਕੇਸ ਫਾਈਲ ਦੇ ਨਾਲ ਲੈ ਕੇ ਆਵਾਂਗੇ ਇਸ ਤੋਂ ਬਾਅਦ ਕੀ ਹੋਏਗਾ ਇਸ ਤੋਂ ਬਾਅਦ ਸੇ ਪਰਿਵਰਤਿਤ ਆਪਣੇ ਤੌਰ ਤੇ ਕੌਨ ਕੌ ਦੇਖੋ ਜੀ ਇਹ ਸਾਰਾ ਤਫਰੀਦ ਦਾ ਵਿਸ਼ਾ ਇਹਦੇ ਬਾਰੇ ਨਹੀਂ ਹਜੇ ਤੱਕ ਅਸੀਂ ਮਟਰ ਦੇ ਨਾਲ ਕਨਸਰਨ ਸੀ। ਉੱਥੇ ਉਹ ਕਿੱਥੋਂ ਆਏ ਨੇ ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਨੇ ਮੀਆਂਪੁਰ ਚੰਗਰ ਦੇ ਤਾਂ ਹੈ ਨਹੀਂ। ਕਿਉਂਕਿ ਅਸੀਂ ਜਿਹੜਾ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਇੱਕ ਦਾ ਜਿਹੜਾ ਹੈਗਾ ਸੰਬੰਧ ਆਪਣਾ ਰੋਪੜ ਨਾਲ ਹੈ ਤੇ ਦੂਜਾ ਜਿਹੜਾ ਹੈਗਾ ਉਹ ਖਰੜ ਜਿਹੜਾ ਹੈਗਾ ਉਧਰ ਵੀ ਸਾਈਟ ਹੈਗਾ ਸਦਰ ਖਰੜ ਦੇ ਏਰੀਆ ਨਾਲ। ਥੈਂਕ ਯੂ। ਠੀਕ। ਥੈਂਕ ਯੂ।